ਬਗਾਵਤ ਤਾਂ ਸੁਖਬੀਰ ਬਾਦਲ ਦੇ ਖਿਲਾਫ ਹੋਈ ਹੈ, ਪਾਰਟੀ ਦੇ ਵਿੱਚੋਂ ਕਿਉਂ ਬਾਹਰ ਕੱਢ ਦਿੱਤਾ ਗਿਆ? ਅਨੁਸ਼ਾਸਨਿਕ ਕਮੇਟੀ ਨੇ ਸਿਰਫ ਇਹ ਦੇਖ ਕੇ ਬਾਹਰ ਕੱਢਤਾ ਕਿ ਸੁਖਬੀਰ ਬਾਦਲ ਦੇ ਖਿਲਾਫ ਇਹਨਾਂ ਨੇ ਬਗਾਵਤ ਕੀਤੀ।
ਪਾਰਟੀ ਦੇ ਖਿਲਾਫ ਵੀ ਕਈ ਗਤੀਵਿਧੀਆਂ ਕੀਤੀਆਂ, ਕਾਨਫਰੰਸ ਕੀਤੀਆਂ, ਬੜਾ ਕੁਝ ਕੀਤਾ। ਈਵਨ ਮੈਂ ਕਹਿੰਦੀ ਹਾਂ ਪਾਰਟੀ ਦਾ ਨੁਕਸਾਨ ਵੀ ਬਹੁਤ ਹੋਇਆ ਉਹਦੇ।
ਉਹ ਸਿੱਧਾ ਸੁਖਬੀਰ ਬਾਦਲ ਨੂੰ ਟਾਰਗੇਟ ਕਰਦੇ ਰਹੇ ਨੇ। ਪਾਰਟੀ ਵਿਰੋਧੀ ਤਾਂ ਉਹਨਾਂ ਨੇ ਕਦੀ ਕੁਝ ਕੀਤਾ ਹੀ ਨਹੀਂ, ਉਹਨਾਂ ਨੇ ਸੁਖਬੀਰ ਬਾਦਲ ਵਿਰੋਧੀ ਕੀਤਾ ਹੋ ਸਕਦਾ, ਮੰਨਿਆ ਜਾ ਸਕਦਾ।
ਜਿਹੜੇ ਰੀਜ਼ਨ ਇਹ ਦੇ ਰਹੇ ਸੀ, ਇਹ ਰੀਜ਼ਨ ਇਹਨਾਂ ਨੂੰ ਦੋ ਹਜ਼ਾਰ ਪੰਦਰਾਂ 'ਚ ਦੇਣੇ ਚਾਹੀਦੇ ਸੀ, ਉਦੋਂ ਇਹਨਾਂ ਨੂੰ ਸਟੈਂਡ ਲੈਣੇ ਚਾਹੀਦੇ ਸੀ। ਉਦੋਂ ਕਿਉਂ ਨਹੀਂ ਸਟੈਂਡ ਲੈਤੇ ਸੀ? ਕਿ ਮੰਤਰੀ ਸੀ ਇਹ ਸਾਰੇ, ਇਹਨਾਂ ਨੂੰ ਆਪਣੀ ਕੁਰਸੀ ਦਾ ਡਰ ਸੀ? ਚੁੱਪਚਾਪ ਕਰਕੇ ਦੋ ਸਾਲ ਤੱਕ ਕੁਰਸੀ ਤੇ ਬੈਠੇ ਰਹੇ। ਜਿਹੜੀ ਇਹ ਡਿਮਾਂਡ ਕਰਦੇ ਆਏ, ਬਾਦਲ ਸਾਹਿਬ ਉਹ ਪੂਰੀ ਕਰਦੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਉਸ ਤੋਂ ਬਾਅਦ ਜਥੇਦਾਰ ਦੇ ਉੱਤੇ ਇਲਜ਼ਾਮ ਲਾਉਣ ਲੱਗੇ ਕਿ ਮਿਲੀ ਭਗਤ ਹੈ, ਇਹਨਾਂ ਨੇ ਕੁਝ ਕਰਨਾ ਨਹੀਂ। ਕਿ ਤੁਸੀਂ ਹੀ ਪੇਸ਼ ਹੋਏ ਹੋ, ਜੇ ਤੁਹਾਨੂੰ ਯਕੀਨ ਹੀ ਨਹੀਂ ਸੀ ਜਥੇਦਾਰ ਤੇ, ਤੇ ਤੁਹਾਨੂੰ ਪੇਸ਼ ਨਹੀਂ ਹੋਣਾ ਚਾਹੀਦਾ ਸੀ।
ਤੇ ਸੁਖਬੀਰ ਸਿੰਘ ਬਾਦਲ ਪੰਥ ਨਹੀਂ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਪੰਥਕ ਪਾਰਟੀ ਦੇ ਪ੍ਰਧਾਨ ਨੇ, ਪੰਥ ਨੇ ਇਹ ਸੇਵਾ ਉਹਨਾਂ ਨੂੰ ਸੌਂਪੀ ਹੈ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਇੱਕ ਵੱਖਰੇ ਮੇਦੇ ਦੇ ਲੀਡਰ ਰਹੇ ਨੇ, ਉਹ ਜੇ ਕੋਈ ਬਗਾਵਤ ਕਰਦਾ ਸੀ ਤਾਂ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਸੀ, ਰਿਜ਼ੋਲਵ ਕਰਦੇ ਸੀ। ਪਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਹੋਈ ਤੇ ਇਹਨਾਂ ਬਗਾਵਤ ਕਰਨ ਵਾਲਿਆਂ ਨੂੰ ਬਾਹਰ ਹੀ ਕੱਢ ਦਿੱਤਾ ਗਿਆ। ਪ੍ਰਦੀਪ ਕਲੇਰ ਦੀ ਇੱਕ Interview ਆਉਂਦੀ ਹੈ, ਤੁਸੀਂ ਕਹਿੰਦੇ ਕਿ ਬਾਦਲ ਸਾਹਿਬ ਨਹੀਂ ਵਿਕੇ, ਪਰ ਪ੍ਰਦੀਪ ਕਲੇਰ ਕਹਿੰਦਾ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੀਗਾ ਕਿ ਸੌਦਾ ਸਾਧ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਸ ਵੇਲੇ ਲੁਕ ਛੁਪ ਕੇ ਸਵਿਫਟ ਗੱਡੀ ਦੇ ਵਿੱਚ ਡੇਰੇ ਜਾਂਦੇ ਨੇ ਤੇ ਸੌਦਾ ਸਾਧ ਨੂੰ ਮਿਲਦੇ ਨੇ ਵੋਟਾਂ ਵਾਸਤੇ, ਉਸ ਵੇਲੇ ਫਿਰ ਕਿੱਥੇ ਜਾਂਦੀ ਹੈ ਕ੍ਰੈਡੀਬਿਲਟੀ ਸੁਖਬੀਰ ਬਾਦਲ ਦੀ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਨੁਸ਼ਾਸਨਿਕ ਕਮੇਟੀ ਦੇ ਵੱਲੋਂ ਸੱਤ ਲੀਡਰ ਬਾਹਰ ਕੱਢ ਦਿੱਤੇ ਗਏ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਅਚਾਨਕ ਉਹ ਲੀਡਰ ਜਿਹੜੇ ਬਾਗੀ ਧੜੇ ਦਾ ਹਿੱਸਾ ਸਨ, ਜਾਂ ਕਹੀਏ ਕਿ ਉਹ ਲੀਡਰ ਜਿਹੜੇ ਇੱਕ ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੈਕੰਡ ਲੀਡਰਸ਼ਿਪ ਦੇ ਵਿੱਚ ਆਉਂਦੇ ਸਨ, ਉਹਨਾਂ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਬੀਬੀ ਜਗੀਰ ਕੌਰ ਲਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਪਰ ਉਸ ਤੋਂ ਬਾਅਦ ਘਰ ਵਾਪਸੀ ਹੋ ਗਈ। ਪਰ ਦੁਬਾਰਾ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਉਹਨਾਂ ਦੇ ਨਾਲ ਨਾਲ ਪ੍ਰੇਮ ਸਿੰਘ ਚੰਦੂ ਮਾਜਰਾ, ਜਿਹੜੇ ਸੁਖਬੀਰ ਬਾਦਲ ਦੇ ਬੜੇ ਨਜ਼ਦੀਕੀ ਮੰਨੇ ਜਾਂਦੇ ਰਹੇ ਨੇ, ਚਰਨਜੀਤ ਬਰਾੜ ਜਿਹੜੇ ਸੁਖਬੀਰ ਬਾਦਲ ਦੇ ਸਿਆਸੀ ਸਲਾਹਕਾਰ ਮੰਨੇ ਜਾਂਦੇ ਰਹੇ ਨੇ, ਇਹੋ ਜਿਹੇ ਲੀਡਰਾਂ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇੱਕ ਪੁਰਾਣਾ ਪਰਿਵਾਰ ਅਕਾਲੀ ਦਲ ਦਾ, ਢੀਂਡਸਾ ਪਰਿਵਾਰ, ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਬਾਹਰ ਕੱਢ ਦਿੱਤਾ ਗਿਆ। ਐਡੇ ਵੱਡੇ ਝਟਕੇ ਲੱਗੇ ਨੇ। ਸਿਕੰਦਰ ਸਿੰਘ ਮਲੂਕਾ ਜਿਹੜੇ ਬਠਿੰਡਾ ਤੋਂ ਇੱਕ ਸੀਨੀਅਰ ਲੀਡਰ ਮੰਨੇ ਜਾਂਦੇ ਰਹੇ ਨੇ, ਬਠਿੰਡਾ ਲੋਕ ਸਭਾ ਹਲਕਾ ਤੋਂ, ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਖੈਰ, ਇਹ ਸਾਰਾ ਕੁਝ ਕਿਉਂ ਵਾਪਰਿਆ, ਕਿਸ ਤਰ੍ਹਾਂ ਵਾਪਰਿਆ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਅਕਾਲੀ ਦਲ ਮਹਿਲਾ ਵਿੰਗ ਦੇ ਮੀਤ ਪ੍ਰਧਾਨ ਆਰਤੀ ਰਾਜਪੂਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਕਿਉਂਕਿ ਬੀਬੀ ਜਗੀਰ ਕੌਰ ਦੇ ਨਾਲ ਤਾਂ ਉਹਨਾਂ ਦਾ ਵਧੀਆ ਤਾਲੁਕਾਤ ਰਿਹਾ ਹੈ, ਉਹਨਾਂ ਦੀਆਂ ਤਸਵੀਰਾਂ ਬੜੀਆਂ ਸਾਂਝਮਈ ਰਹੀਆਂ, ਦੇਖਣ ਨੂੰ ਮਿਲੀਆਂ ਨੇ, ਕਿਸ ਤਰ੍ਹਾਂ ਜੱਫੀਆਂ ਪਾ ਕੇ ਤੇ ਮਿਲਦੇ ਰਹੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਇਹ ਸਥਿਤੀ ਬਣ ਗਈ ਔਰ ਕਿਸ ਤਰ੍ਹਾਂ ਉਹ ਸਥਿਤੀ ਨੂੰ ਦੇਖਦੇ ਨੇ, ਪਰਸੀਵ ਕਰਦੇ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਆਰਤੀ ਰਾਜਪੂਤ ਮੌਜੂਦ ਨੇ। ਆਰਤੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤੁਹਾਡੇ ਨਾਲ ਤਾਂ ਖਾਸਾ ਮੇਲ ਮਿਲਾਪ ਰਿਹਾ ਬੀਬੀ ਜਗੀਰ ਕੌਰ ਦਾ, ਤੁਹਾਡੀਆਂ ਤਸਵੀਰਾਂ ਵੀ ਅਸੀਂ ਦੇਖਦੇ ਆਏ ਹਾਂ, ਪਰ ਅਚਾਨਕ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਉਹਨਾਂ ਨੂੰ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇੱਕ ਮੈਸੇਜ ਗਿਆ ਹੈ ਪਾਰਟੀ ਦੇ ਹਰ ਇੱਕ ਕਾਰਜਕਰਤਾ ਨੂੰ ਕਿ ਜਿਹੜਾ ਸੰਗਠਨ ਹੁੰਦਾ ਜਾਂ ਆਰਗੇਨਾਈਜੇਸ਼ਨ ਜਾਂ ਪਾਰਟੀ ਹੈਗੀ ਆ, ਉਹਦੇ ਕੁਝ ਰੂਲ ਰੈਗੂਲੇਸ਼ਨਸ ਹੁੰਦੇ ਆ। ਜੇ ਉਹਨੂੰ ਕੋਈ ਭੰਗ ਕਰੂਗਾ, ਉਹਨੂੰ ਕੋਈ ਤੋੜੂਗਾ ਜਾਂ ਉਹਦੇ ਖਿਲਾਫ ਕੋਈ ਗੱਲ ਕਰੂਗਾ ਜਾਂ ਉਹਦੇ ਖਿਲਾਫ ਜਾ ਕੇ ਕੋਈ ਗਤੀਵਿਧੀਆਂ ਹੋਊਗੀ, ਤੇ ਪਾਰਟੀ ਇਹ ਨਹੀਂ ਵੇਖੂਗੀ ਕਿ ਉਹ ਕਾਰਜਕਰਤਾ ਛੋਟਾ ਹੈਗਾ ਜਾਂ ਵੱਡਾ ਹੈਗਾ, ਉਹ ਛੋਟਾ ਲੀਡਰ ਹੈਗਾ ਜਾਂ ਵੱਡਾ ਲੀਡਰ ਹੈਗਾ, ਉਹ 'ਤੇ ਐਕਸ਼ਨ ਹੋਊਗਾ ਹੀ ਹੋਊਗਾ। ਤੇ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਐਕਸ਼ਨ ਹੋਣਾ ਚਾਹੀਦਾ ਔਰ ਬਹੁਤ ਮੈਂ ਕਹਿੰਦੀ ਕਿਉਂਕਿ ਇੱਕ ਇਹ ਮੈਸੇਜ ਹੈ, ਅੱਜ ਜੇ ਪਾਰਟੀ ਇਹਨਾਂ ਤੇ ਐਕਸ਼ਨ ਨਹੀਂ ਕਰਦੀ ਤੇ ਕੱਲ੍ਹ ਨੂੰ ਤਾਂ ਹਰ ਕਿਸੇ ਨੇ ਬਗਾਵਤ ਕਰਨੀ ਸੀ, ਛੋਟੀ ਛੋਟੀ ਗੱਲ ਨੂੰ ਲੈ ਕੇ ਬਗਾਵਤ ਕਰਨੀ ਸੀ। ਇਹ ਹੋਣਾ ਜ਼ਰੂਰੀ ਸੀ ਤੇ ਮੈਂ ਕਹਿੰਦੀ ਹਾਂ ਪਾਰਟੀ ਨੇ ਬਹੁਤ ਸਹੀ ਫੈਸਲਾ ਲਿਆ।
ਆਰਤੀ ਜੀ, ਬਗਾਵਤ ਜੇ ਹੋਈ ਹੈ ਤੇ ਉਹਦੇ ਵਿੱਚ ਪਾਰਟੀ ਨੇ ਐਡਾ ਵੱਡਾ ਫੈਸਲਾ ਕਿਉਂ ਲੈ ਲਿਆ? ਬਗਾਵਤ ਤਾਂ ਸੁਖਬੀਰ ਬਾਦਲ ਦੇ ਖਿਲਾਫ ਹੋਈ ਹੈ, ਪਾਰਟੀ ਦੇ ਵਿੱਚੋਂ ਕਿਉਂ ਬਾਹਰ ਕੱਢ ਦਿੱਤਾ ਗਿਆ? ਅਨੁਸ਼ਾਸਨਿਕ ਕਮੇਟੀ ਨੇ ਸਿਰਫ ਇਹ ਦੇਖ ਕੇ ਬਾਹਰ ਕੱਢਤਾ ਕਿ ਸੁਖਬੀਰ ਬਾਦਲ ਦੇ ਖਿਲਾਫ ਇਹਨਾਂ ਨੇ ਬਗਾਵਤ ਕੀਤੀ।
ਵੇਖੋ, ਸੁਖਬੀਰ ਬਾਦਲ ਜਿਹੜੇ ਹੈਗੇ ਆ ਉਹ ਪ੍ਰਧਾਨ ਹੈਗੇ ਆ ਤੇ ਪ੍ਰਧਾਨ ਪ੍ਰਮੁੱਖ ਹੁੰਦਾ, ਜੋ ਮਰਜ਼ੀ ਹੋਵੇ, ਭਾਵੇਂ ਆਉਣ ਵਾਲੇ ਟਾਈਮ 'ਚ ਕੋਈ ਵੀ ਪ੍ਰਧਾਨ ਹੋਵੇ, ਭਾਵੇਂ ਦਸ ਸਾਲ ਬਾਅਦ, ਪੰਜ, ਜਿਹੜਾ ਪ੍ਰਮੁੱਖ ਹੋਊਗਾ, ਪ੍ਰਮੁੱਖ ਦੇ ਖਿਲਾਫ ਜਾਣਾ ਪਾਰਟੀ ਦੇ ਖਿਲਾਫ ਜਾਣਾ ਹੁੰਦਾ, ਠੀਕ ਹੈ। ਇਹ ਤਾਂ ਹੈ ਨਹੀਂ। ਨਾਲੇ ਕੋਰ ਕਮੇਟੀ ਦੇ ਵਿੱਚ ਇਕੱਲੇ ਬਾਦਲ ਸਾਹਿਬ ਦਾ ਡਿਸੀਜਨ ਤਾਂ ਨਹੀਂ ਸੀ, ਔਰ ਸੀਨੀਅਰ ਲੀਡਰਸ਼ਿਪ ਸੀ, ਸਾਰਿਆਂ ਦਾ ਡਿਸੀਜਨ ਹੋਇਆ ਤਾਂ ਇਹ ਇਹਨਾਂ ਨੇ ਕਾਰਵਾਈ ਕੀਤੀ ਹੈ। ਤੇ ਇਕੱਲਾ ਆਪਾਂ ਇਹ ਗੱਲ ਨਹੀਂ ਕਰ ਸਕਦੇ ਕਿ ਉਹਨਾਂ ਨੇ ਬਾਦਲ, ਉਹਨਾਂ ਨੇ ਪਾਰਟੀ ਦੇ ਖਿਲਾਫ ਵੀ ਕਈ ਗਤੀਵਿਧੀਆਂ ਕੀਤੀਆਂ, ਕਾਨਫਰੰਸ ਕੀਤੀਆਂ, ਬੜਾ ਕੁਝ ਕੀਤਾ। ਈਵਨ ਮੈਂ ਕਹਿੰਦੀ ਹਾਂ ਪਾਰਟੀ ਦਾ ਨੁਕਸਾਨ ਵੀ ਬਹੁਤ ਹੋਇਆ ਉਹਦੇ ਕਰਕੇ।
ਪਰ ਉਹ ਤਾਂ ਹਰ ਵਾਰ ਇਹੀ ਕਹਿੰਦੇ ਰਹੇ ਕਿ ਅਸੀਂ ਪਾਰਟੀ ਦੀ ਚੜ੍ਹਤ ਵਾਸਤੇ ਕੰਮ ਕਰ ਰਹੇ ਹਾਂ, ਆਪਣੀ ਕਾਨਫਰੰਸਿਸ ਵਿੱਚ ਕਹਿੰਦੇ ਰਹੇ ਕਿ ਅਸੀਂ ਅਕਾਲੀ ਦਲ ਨੂੰ ਬਚਾਉਣਾ ਆ। ਉਹ ਸਿੱਧਾ ਸੁਖਬੀਰ ਬਾਦਲ ਨੂੰ ਟਾਰਗੇਟ ਕਰਦੇ ਰਹੇ ਨੇ। ਪਾਰਟੀ ਵਿਰੋਧੀ ਤਾਂ ਉਹਨਾਂ ਨੇ ਕਦੀ ਕੁਝ ਕੀਤਾ ਹੀ ਨਹੀਂ, ਉਹਨਾਂ ਨੇ ਸੁਖਬੀਰ ਬਾਦਲ ਵਿਰੋਧੀ ਕੀਤਾ ਹੋ ਸਕਦਾ, ਮੰਨਿਆ ਜਾ ਸਕਦਾ।
ਵੇਖੋ, ਮੈਂ ਤੁਹਾਨੂੰ ਇੱਕ ਗੱਲ ਕਵਾਂਗੀ, ਇਸ ਚਿਰ I think almost one month ਤੋਂ ਉੱਤੇ ਹੋ ਗਈ ਇਹ ਗੱਲ ਹੁੰਦੇ ਹੋਏ ਨਾ। ਇਹ ਇਲੈਕਸ਼ਨ ਜਦੋਂ ਆਪਣੇ ਸੀ, ਉਪ ਚੁਣਾਵ ਸੀ, ਉਹ ਤੋਂ ਇਹ ਚੀਜ਼ਾਂ ਗਤੀਵਿਧੀਆਂ ਸ਼ੁਰੂ ਹੋਈਆਂ ਆਫਟਰ ਰਿਜ਼ਲਟ। ਤੇ ਬਾਦਲ ਸਾਹਿਬ ਆਪਾਂ ਇੰਨੀ ਛੇਤੀ ਐਕਸ਼ਨ ਨਹੀਂ ਲਿਆ, ਆਪਾਂ ਵੇਖ ਰਹੇ ਸੀ, ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਸੀ ਉਹ ਵੇਖ ਰਹੇ ਸੀ ਕਿ ਜਿਹੜੇ ਅਸਲੀ ਕਾਰਜਕਰਤਾ ਹੈਗੇ ਆ, ਜਿਹੜੇ ਮੈਂ ਕਹਾਂ ਜ਼ਮੀਨੀ ਕਾਰਜਕਰਤਾ ਹੈਗੇ ਆ, ਉਹ ਕਿਤੇ ਪੱਖ ਲੈਂਦੇ ਆ। ਤੇ ਕਿਤੇ ਨਾ ਕਿਤੇ ਸਟਰੋਂਗਲੀ ਪੱਖ ਸਭ ਨੇ ਬਾਦਲ ਸਾਹਿਬ ਦਾ ਲਿਆ। ਤੇ ਨੈਚੁਰਲ ਹੈ, ਦੇਖੋ ਪਾਰਟੀ ਨੇ ਦੇਖਣਾ ਹੈ ਕਿ ਬਈ ਜ਼ਿਆਦਾਤਰ ਜਿਹੜੇ ਪਰਸੈਂਟੇਜ ਹੈ ਉਹ ਬਾਦਲ ਜੀ ਦੇ ਨਾਲ ਆ, ਤੇ ਨੈਚੁਰਲ ਬਾਦਲ ਜੀ ਕਿਤੇ ਗਲਤ ਨਹੀਂ ਆ। ਇਹ ਤੇ ਇਹਨਾਂ ਦੀ ਡਿਮਾਂਡਾਂ ਸੀ ਸੱਤ ਅੱਠ ਜਣਿਆਂ ਦੀ ਕਿ ਸਾਨੂੰ ਉਹਨਾਂ ਨੂੰ ਕੱਢੋ, ਉਹਨਾਂ ਨੂੰ ਕੱਢੋ, ਤੇ ਇਹਨਾਂ ਕੋਲ ਕੋਈ ਜੈਨੂਇਨ ਰੀਜ਼ਨ ਵੀ ਨਹੀਂ ਸੀ। ਜਿਹੜੇ ਰੀਜ਼ਨ ਇਹ ਦੇ ਰਹੇ ਸੀ, ਇਹ ਰੀਜ਼ਨ ਇਹਨਾਂ ਨੂੰ ਦੋ ਹਜ਼ਾਰ ਪੰਦਰਾਂ 'ਚ ਦੇਣੇ ਚਾਹੀਦੇ ਸੀ, ਉਦੋਂ ਇਹਨਾਂ ਨੂੰ ਸਟੈਂਡ ਲੈਣੇ ਚਾਹੀਦੇ ਸੀ। ਉਦੋਂ ਕਿਉਂ ਨਹੀਂ ਸਟੈਂਡ ਲਿੱਤੇ ਸੀ? ਕਿ ਮੰਤਰੀ ਸੀ ਇਹ ਸਾਰੇ, ਇਹਨਾਂ ਨੂੰ ਆਪਣੀ ਕੁਰਸੀ ਦਾ ਡਰ ਸੀ? ਅਸੀਂ ਤਾਂ ਇਹਨਾਂ ਨੂੰ ਮੰਨਦੇ ਨਾ ਕਿ ਇਹ ਬੇਅਦਬੀ ਜਾਂ ਕਿਸੇ ਵੀ ਚੀਜ਼ ਲਈ ਆ ਪੰਜਾਬ ਦੀ ਜਿਹੜੀ ਗੱਲ ਕਰਦੇ ਕਿ ਅਕਾਲੀ ਦਲ ਸਾਡਾ ਕਮਜ਼ੋਰ ਹੋਇਆ ਹੈ, ਇਹ ਉਦੋਂ ਆਪਣੀ ਕੁਰਸੀ ਛੱਡ ਕੇ ਜੇ ਸਟੈਂਡ ਲੈਂਦੇ ਨਾ, ਤਾਂ ਪੰਜਾਬ ਦੀ ਜਨਤਾ ਕਹਿੰਦੀ ਕਿ ਹਾਂ ਇਹ ਸੱਚੇ ਲੀਡਰ ਆ, ਇਹ ਸੱਚੇ ਪੰਜਾਬ ਦੇ ਹਿੱਤ ਲਈ ਸੋਚ ਰਹੇ ਆ, ਇਹ ਸੱਚੇ ਪੰਥਕ ਲਈ ਸੋਚ ਰਹੇ ਆ, ਪੰਥ ਲਈ ਸੋਚ ਰਹੇ ਆ। ਪਰ ਉਦੋਂ ਇਹਨਾਂ ਨੂੰ ਆਪਣੀ ਕੁਰਸੀ ਪਿਆਰੀ ਸੀ, ਚੁੱਪਚਾਪ ਕਰਕੇ ਦੋ ਸਾਲ ਤੱਕ ਕੁਰਸੀ ਤੇ ਬੈਠੇ ਰਹੇ। ਤੇ ਹੁਣ ਹੁਣ ਇਹਨਾਂ ਨੂੰ ਦੇਖ ਲਿਆ ਕਿ ਦੇਖੋ, ਜਿਹੜੀ ਮੈਂ ਆਪਣੀ ਨਜ਼ਰੀਏ ਦੀ ਗੱਲ ਕਰ ਰਹੀ ਹਾਂ ਜਾਂ ਮੈਂ ਜਿਸ ਚੀਜ਼ ਨੂੰ ਮੈਂ ਅਜੇ ਤੱਕ ਸਮਝੀ ਹਾਂ, ਜਿੰਨਾ ਕਿ ਮੈਂ ਸਮਝੀ ਹਾਂ, ਬਾਦਲ ਸਾਹਿਬ ਨੇ ਜਦੋਂ ਪੰਜਾਬ ਬਚਾਓ ਯਾਤਰਾ ਕੱਢੀ, ਤੁਸੀਂ ਵੀ ਵੇਖਿਆ, ਦੇਖੋ ਉਹ ਗੱਠ ਇੱਦਾਂ ਦਾ ਗੱਠ ਸੀ ਕਿਉਂਕਿ ਰਸਤੇ 'ਚ ਰੋਕ ਰੋਕ ਕੇ ਬਾਦਲ ਸਾਹਿਬ ਨੂੰ ਲੋਕੀ ਪੁੱਛਦੇ ਸੀ, ਪਿਆਰ ਕਰਦੇ ਸੀ, ਸਤਿਕਾਰ ਕਰਦੇ ਸੀ, ਮਾਣ ਕਰਦੇ ਸੀ। ਤੇ ਬਾਦਲ ਸਾਹਿਬ ਨੂੰ ਉਹ ਜਿਹੜਾ ਪਿਆਰ ਇਹਨਾਂ ਦੇਖਿਆ ਕਿ ਬਈ ਇਹ ਪਿਆਰ ਤਾਂ ਵਧਿਆ ਜਾ ਰਿਹਾ ਬਾਦਲ ਲਈ। ਆਪਾਂ ਚਾਹੁੰਦੇ ਸੀ ਕਿ ਬਾਦਲ ਉਤਰ ਜਾਵੇ ਕੁਰਸੀ ਤੋਂ, ਕਿਉਂਕਿ ਇਹ ਗੱਲਾਂ ਬਹੁਤ ਪੁਰਾਣੀਆਂ ਹੁੰਦੀਆਂ ਆਈਆਂ। ਇਹਨਾਂ ਦੇ ਬਿਆਨ ਦੱਸ ਰਹੇ ਆ, ਇਹ ਆਪਣੇ ਬਿਆਨਾਂ 'ਚ ਬੋਲ ਰਹੇ ਕਿ ਅਸੀਂ ਤਾਂ ਕਦ ਦਾ ਕਹਿ ਰਹੇ ਆ ਕਿ ਬਾਦਲ ਨੂੰ ਹਟਾਓ, ਬਾਦਲ ਨੂੰ ਹਟਾਓ। ਤੇ ਉਹ ਕੋਈ ਸੋਲਿਡ ਰੀਜ਼ਨ ਇਹ ਦੇ ਨਹੀਂ ਸਕੇ ਬਾਦਲ ਸਾਹਿਬ ਨੂੰ ਹਟਾਉਣ ਦਾ। ਜੇ ਸੋਲਿਡ ਰੀਜ਼ਨ ਹੁੰਦੇ ਤਾਂ ਪਾਰਟੀ ਕਿਤੇ ਨਾ ਕਿਤੇ ਵਿਚਾਰ ਕਰਦੀ ਇਸ ਚੀਜ਼ ਲਈ। ਤੇ ਮੈਂ ਸਿਰਫ ਇੰਨਾ ਹੀ ਕਹਾਂਗੀ, ਜਦੋਂ ਤੁਸੀਂ ਪ੍ਰਮੁੱਖ ਦੇ ਖਿਲਾਫ ਬੋਲਦੇ ਹੋ, ਉਹ ਗਲਤ ਆ।
ਸੋਲਿਡ ਰੀਜ਼ਨ ਤਾਂ ਸ਼ਾਇਦ ਉਹਨਾਂ ਨੇ ਦੇ ਹੀ ਦਿੱਤਾ। ਉਹ ਚਿੱਠੀ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਕਰ ਦਿੱਤੀ ਗਈ, ਉਹ ਜਨਤਕ ਵੀ ਹੋ ਗਈ। ਖੈਰ, ਜੇ ਜਵਾਬ ਦਿੱਤਾ ਸੁਖਬੀਰ ਬਾਦਲ ਨੇ ਤਾਂ ਉਹ ਚਿੱਠੀ ਬੰਦ ਹੈ, ਅਜੇ ਤੱਕ ਖੁੱਲੀ ਨਹੀਂ ਚਿੱਠੀ ਉਹ।
ਦੇਖੋ, ਜੇ ਉਹਨਾਂ ਨੇ ਲਿਖਿਤ ਰੂਪ 'ਚ ਦਿੱਤਾ ਸੀ ਜਾਂ ਬਾਦਲ ਸਾਹਿਬ ਉੱਥੇ ਪੇਸ਼ ਵੀ ਹੋਏ ਆ, ਇਹ ਜੇ ਜੇ ਜਿਹੜੀ ਇਹ ਡਿਮਾਂਡ ਕਰਦੇ ਆਏ, ਬਾਦਲ ਸਾਹਿਬ ਉਹ ਪੂਰੀ ਕਰਦੇ ਰਹੇ। ਇਹਨਾਂ ਨੇ ਕਿਹਾ ਪੇਸ਼ ਹੋ, ਬਾਦਲ ਸਾਹਿਬ ਪੇਸ਼ ਵੀ ਹੋਏ, ਸਭ ਕੁਝ ਹੋਇਆ। ਦੇਖੋ, ਉਹ ਹਰ ਇੱਕ ਚੀਜ਼ ਨੂੰ ਫੋਲੋ ਕਰ ਰਹੇ ਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਉਸ ਤੋਂ ਬਾਅਦ ਜਥੇਦਾਰ ਦੇ ਉੱਤੇ ਇਲਜ਼ਾਮ ਲਾਉਣ ਲੱਗੇ ਕਿ ਮਿਲੀ ਭਗਤ ਹੈ, ਇਹਨਾਂ ਨੇ ਕੁਝ ਕਰਨਾ ਨਹੀਂ। ਤੇ ਮੇਰਾ ਇੱਕ ਸਵਾਲ ਹੈ ਇਹਨਾਂ ਨੂੰ, ਇਸ ਧੜੇ ਨੂੰ ਮੇਰਾ ਇੱਕ ਸਵਾਲ ਹੈ ਕਿ ਤੁਸੀਂ ਹੀ ਪੇਸ਼ ਹੋਏ ਹੋ, ਜੇ ਤੁਹਾਨੂੰ ਯਕੀਨ ਹੀ ਨਹੀਂ ਸੀ ਜਥੇਦਾਰ ਤੇ, ਤੇ ਤੁਹਾਨੂੰ ਪੇਸ਼ ਨਹੀਂ ਹੋਣਾ ਚਾਹੀਦਾ ਸੀ। ਫਿਰ ਤੁਸੀਂ ਕਿਸ ਵਿਸ਼ਵਾਸ ਨਾਲ ਉੱਥੇ ਗਏ ਸੀ? ਹੁਣ ਤੁਸੀਂ ਜਦੋਂ ਤੁਹਾਨੂੰ ਪਤਾ ਹੈ ਕਿ ਬਈ ਸਾਡੀ ਨਈਆ ਡੁੱਬ ਰਹੀ ਹੈ, ਕਿ ਸਾਡਾ ਸਾਰਾ ਕੁਝ ਉਲਟਾ ਪੈ ਰਿਹਾ ਹੈ, ਤੇ ਇਹਨਾਂ ਨੇ ਉਲਟਾ, ਮਤਲਬ ਇਹ ਕਿਸੇ ਨੂੰ ਨਹੀਂ ਬਖਸ਼ ਸਕਦੇ। ਇਹ ਆਪਣੇ ਇੰਨੇ ਸੈਲਫਿਸ਼ ਹੈ, ਇਹ ਆਪਣੇ ਲਈ ਜਿਹੜਾ ਇਹ ਸੱਤ ਜਣੇ ਹੈਗੇ, ਸੱਤ ਅੱਠ ਜਣੇ, ਇਹ ਆਪਣੇ ਲਈ ਕਿਸੇ ਦੇ ਉੱਤੇ ਐਲੀਗੇਸ਼ਨ ਲਾ ਸਕਦੇ ਆ, ਕਿਉਂਕਿ ਇਹ ਕਹਿੰਦੇ ਆ ਅਸੀਂ ਠੀਕ ਹੈ ਔਰ ਸਾਰੀ ਦੁਨੀਆ ਗਲਤ ਆ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕੀ ਇਹਦਾ ਇਹ ਕਾਰਨ ਹੋ ਸਕਦਾ ਕਿ ਇਹਨਾਂ ਨੇ ਉਹ ਚਿੱਠੀ ਦਿੱਤੀ, ਉਹਦੇ 'ਚੋਂ ਚਾਰ ਨੁਕਤੇ ਦਿੱਤੇ ਕਿ ਇਹ ਇਹ ਸੁਖਬੀਰ ਬਾਦਲ ਦੇ ਉੱਤੇ ਇਲਜ਼ਾਮ ਨੇ, ਜੇ ਇਹ ਜਨਤਕ ਕੀਤਾ ਜਾਂ ਇਹ ਗੱਲ ਦੁਹਰਾਈ ਹੈ ਤਾਂ ਕਰਕੇ ਇਹਨਾਂ ਨੂੰ ਪਾਰਟੀ 'ਚੋਂ ਕੱਢਿਆ ਗਿਆ ਕਿਤੇ?
ਐਦਾਂ ਦੀ ਕੋਈ ਗੱਲ ਨਹੀਂ ਹੈ। ਇਲਜ਼ਾਮ ਤਾਂ ਬਹੁਤ ਚਿਰ ਦੇ ਲਾਈ ਜਾ ਰਹੇ ਆ ਤੇ ਬਾਦਲ ਸਾਹਿਬ ਨੂੰ ਵੀ ਪਤਾ ਹੋਣਾ ਕਿ ਕੀ ਗੱਲ, ਕਿਉਂ ਪਹਿਲੇ ਮੀਟਿੰਗਾਂ ਹੋਈਆਂ। ਇਹ ਐਕਸ਼ਨ ਪਾਰਟੀ ਨੂੰ ਪਹਿਲੇ ਲੈਣਾ ਚਾਹੀਦਾ ਸੀ, ਲੇਕਿਨ ਪਾਰਟੀ ਨੇ ਸਮਾਂ ਵੇਖਿਆ, ਪਾਰਟੀ ਨੇ ਸੋਚਿਆ ਕਿ ਚਲੋ ਆਪਾਂ, ਤੁਸੀਂ ਜਿੱਦਾਂ ਗੱਲ ਕੀਤੀ ਕਿ ਸਪੈਸ਼ਲੀ ਬਾਦਲ ਸਾਹਿਬ ਨੂੰ, ਪਰ ਕਮੇਟੀ ਨੇ ਵੇਟ ਕੀਤੀ। ਆਪਾਂ ਇਹ ਵੀ ਵੇਟ ਕੀਤੀ ਕੀ ਪਤਾ ਵਾਪਿਸ ਆ ਜਾਣ। ਦੇਖੋ, ਲੇਕਿਨ ਇਹਨਾਂ ਇਹਨਾਂ ਦਾ ਦਿਨ ਪ੍ਰਤੀ ਦਿਨ ਇਹਨਾਂ ਦਾ ਜਿਹੜਾ ਮੈਂ ਕਵਾਂਗੀ ਨੈਗੇਟਿਵਿਟੀ ਨੂੰ ਮੈਂ ਕਵਾਂਗੀ, ਉਹ ਵਧੀ ਜਾ ਰਹੀ ਹੈ। ਜਦ ਤੱਕ ਇਹ ਬਾਦਲ ਸਾਹਿਬ ਤੇ ਇਲਜ਼ਾਮ ਲਾ ਰਹੇ ਸੀ, ਉਹ ਗੱਲ ਸਹੀ ਸੀ, ਲੇਕਿਨ ਅਕਾਲ ਤਖਤ ਦੇ ਜਥੇਦਾਰ ਦੇ ਉੱਤੇ ਇਲਜ਼ਾਮ ਲਾਉਣਾ, ਉੱਤੇ ਵੀ ਕੁਐਸਚਨ ਮਾਰਕ ਕਰਨਾ, ਇਹ ਬਹੁਤ ਵੱਡੀ ਮੈਂ ਕਵਾਂਗੀ ਸਾਡੇ ਧਰਮ ਦੀ, ਸਾਡੇ ਪੰਜਾਬ ਦੀ, ਸਾਡੇ ਪੰਥਕ ਦੀ ਮੈਂ ਕਵਾਂਗੀ ਬਹੁਤ ਬੜੀ ਮੈਂ ਬੇਇੱਜ਼ਤੀ ਗੱਲ ਕਵਾਂ ਕਰਾਂਗੀ ਇਹਨੂੰ ਕਿ ਉਹਨਾਂ ਨੇ ਨਿਰਾਦਰ ਕੀਤਾ ਤੇ ਉਹਦੀ ਸਜ਼ਾ ਮਿਲਣੀ ਜ਼ਰੂਰੀ ਸੀ ਇਹਨਾਂ ਨੂੰ। ਬਹੁਤ ਵਧੀਆ ਡਿਸੀਜਨ ਲਿਆ ਪਾਰਟੀ ਨੇ।
ਅੱਛਾ, ਮੈਂ ਤੁਹਾਨੂੰ ਦੁਬਾਰਾ ਉਹੀ ਗੱਲ ਪੁੱਛਣੀ ਚਾਹੁੰਦਾ ਕਿਉਂਕਿ ਜੋ ਇਹ ਚੀਜ਼ ਹੁਣ ਪੇਸ਼ ਆ ਰਹੀ ਹੈ ਕਿ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਇਹ ਸਾਫ਼ ਤੌਰ ਤੇ ਉਹਨਾਂ ਨੇ ਆਵਾਜ਼ ਚੁੱਕੀ ਸੁਖਬੀਰ ਬਾਦਲ ਦੇ ਖਿਲਾਫ, ਉਸ ਤੋਂ ਬਾਅਦ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਅਨੁਸ਼ਾਸਨਿਕ ਕਮੇਟੀ ਨੇ ਕਹਿ ਦਿੱਤਾ ਕਿ ਇਹਨਾਂ ਨੂੰ ਕੱਢੋ ਬਾਹਰ, ਠੀਕ ਹੈ। ਪਰ ਗੱਲ ਇੱਥੇ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਵਾਜ਼ ਚੱਕਣ ਵਾਸਤੇ ਸੁਖਬੀਰ ਸਿੰਘ ਬਾਦਲ ਪੰਥ ਨਹੀਂ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਪੰਥਕ ਪਾਰਟੀ ਦੇ ਪ੍ਰਧਾਨ ਨੇ, ਪੰਥ ਨੇ ਇਹ ਸੇਵਾ ਉਹਨਾਂ ਨੂੰ ਸੌਂਪੀ ਹੈ। ਪਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜੇ ਬਗਾਵਤ ਵੀ ਛਿੜੀ ਹੈ, ਪੰਥ ਦੇ ਖਿਲਾਫ ਬਗਾਵਤ ਨਹੀਂ ਛਿੜੀ, ਸੁਖਬੀਰ ਬਾਦਲ ਦੇ ਖਿਲਾਫ ਬਗਾਵਤ ਛਿੜੀ ਹੈ। ਸੁਖਬੀਰ ਬਾਦਲ ਆਪਣੀ ਬਗਾਵਤ ਸਹਿ ਨਹੀਂ ਸਕੇ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਇੱਕ ਵੱਖਰੇ ਮੇਧੇ ਦੇ ਲੀਡਰ ਰਹੇ ਨੇ, ਉਹ ਜੇ ਕੋਈ ਬਗਾਵਤ ਕਰਦਾ ਸੀ ਤਾਂ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਸੀ, ਰਿਜ਼ੋਲਵ ਕਰਦੇ ਸੀ। ਪਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਹੋਈ ਤਾਂ ਇਹਨਾਂ ਬਗਾਵਤ ਕਰਨ ਵਾਲਿਆਂ ਨੂੰ ਬਾਹਰ ਹੀ ਕੱਢ ਦਿੱਤਾ ਗਿਆ।
ਮੈਂ ਫਿਰ ਤੁਹਾਨੂੰ ਕਵਾਂਗੀ, ਮੈਂ ਤੁਹਾਨੂੰ ਇਸ ਤੋਂ ਪਹਿਲੇ ਕੀ ਗੱਲ ਕਹੀ ਸੀ ਕਿ ਬਾਦਲ ਸਾਹਿਬ ਦੇ ਖਿਲਾਫ ਤਾਂ ਬਗਾਵਤ ਬਹੁਤ ਚਿਰ ਦੀ ਕਰਦੇ ਆਏ ਆ, ਪਰ ਹੁਣ ਇਹ ਐਕਸ਼ਨ ਕਦੋਂ ਹੋਇਆ? ਜਦੋਂ ਦੇਖੋ ਇੱਕ ਇੱਕ ਟਾਈਮ ਆਉਂਦਾ ਹੈ ਕਿ ਬੱਚੇ ਨੂੰ ਸਮਝਾਇਆ ਜਾਂਦਾ ਹੈ ਕਿ ਨਹੀਂ, ਇਹ ਗਲਤ ਆ, ਇਹ ਗਲਤ ਆ, ਇਹ ਗਲਤ ਆ, ਇਹ ਗਲਤ ਆ, ਲੇਕਿਨ ਬੱਚਾ ਫਿਰ ਵੀ ਜਿੱਦ ਕਰਦਾ ਹੈ। ਬੱਚਾ ਕਹਿੰਦਾ ਮੈਂ ਹੀ ਠੀਕ ਹਾਂ, ਉਹ ਵੀ ਗਲਤ ਆ, ਤੁਸੀਂ ਵੀ ਗਲਤ ਹੋ। ਅੱਗੇ ਕਿਸੇ ਹੋਰ ਨੂੰ ਵੀ ਗਲਤ ਕਹਿ ਰਿਹਾ, ਆਪਣੇ ਸੀਨੀਅਰਸ ਨੂੰ ਵੀ ਗਲਤ ਕਹਿ ਰਿਹਾ। ਇੱਥੇ ਜਦੋਂ ਜਥੇਦਾਰ ਦੇ ਉੱਤੇ ਉਹਨਾਂ ਨੇ ਕੁਐਸਚਨ ਮਾਰਕ ਲਗਾਇਆ ਨਾ, ਇਹ ਬਹੁਤ ਵੱਡੀ ਗੱਲ ਸੀ। ਇਹ ਤਾਂ ਕਰਕੇ ਪਾਰਟੀ ਨੇ ਇਹ ਪਾਰਟੀ ਨੇ ਦੇਖ ਲਿਆ ਕਿ ਇਹ ਤੇ ਹੁਣ ਬਿਲਕੁਲ ਹੀ ਅੰਨੇ ਹੋ ਚੁੱਕੇ, ਇਹਨਾਂ ਨੂੰ ਇੰਨਾ ਹੋ ਗਿਆ, ਕੁਰਸੀ ਦਾ ਲੋਭ ਇੰਨਾ ਹੋ ਗਿਆ ਹੈ, ਜਾਂ ਜਿਨੀ ਜਿਨ੍ਹਾਂ ਦੀ ਕਠਪੁਤਲੀਆਂ ਹੈਗੀ ਉਹ ਇੰਨਾ ਨਚਾ ਰਹੇ ਇਹਨਾਂ ਨੂੰ।
ਕਿਹਨਾਂ ਦੀਆਂ ਕਠਪੁਤਲੀਆਂ ਨੇ ਵੀ?
ਤੁਹਾਨੂੰ ਪਤਾ ਹੀ ਹੈ, ਬੀਜੇਪੀ ਦੀ ਗੱਲ ਹਮੇਸ਼ਾ ਆਉਂਦੀ ਆਈ ਆ। ਬੀਜੇਪੀ ਨਾਲ ਇਹਨਾਂ ਦੇ ਆਏ ਦਿਨ ਪੋਸਟ ਆਉਂਦੀ ਰਹਿੰਦੀ ਹੈ, ਤੁਸੀਂ ਵੇਖੋ ਜਰਾ ਸੋਸ਼ਲ ਮੀਡੀਆ ਤੇ।
ਪੰਜੀ ਸਾਲ ਤਾਂ ਸੁਖਬੀਰ ਬਾਦਲ ਵੀ ਫਿਰ ਕਠਪੁਤਲੀ ਰਹੇ ਹੋਣਗੇ ਬੀਜੇਪੀ ਦੀ ਜੇ ਗੱਠਜੋੜ ਰਿਹਾ।
ਦੇਖੋ, ਅਗਰ ਕਠਪੁਤਲੀ ਸੁਖਬੀਰ ਬਾਦਲ ਜੀ ਹੁੰਦੇ ਨਾ, ਤੇ ਇਤਨਾ ਸਟ੍ਰਿਕਟ ਡਿਸੀਜਨ ਨਹੀਂ ਹੋਣਾ ਸੀ। ਕਿ ਤੁਹਾਨੂੰ ਪਤਾ ਹੀ ਹੈ ਭਾਜਪਾ ਕੀ ਕੀ ਕਰਦੀ ਹੈ। ਭਾਜਪਾ ਹਮੇਸ਼ਾ ਸਭ ਨੂੰ ਮਤਲਬ ਹਰ ਤਰੀਕਾ, ਉਹ ਕਹਿੰਦੇ ਨਾ ਸਾਮ ਦਾਮ ਦੰਡ ਭੇਦ, ਉਹ ਸਭ ਕੁਝ ਯੂਜ਼ ਕਰਦੀ ਹੈ, ਪਰ ਬਾਦਲ ਸਾਹਿਬ ਦੇ ਖਿਲਾਫ ਉਹ ਨਹੀਂ ਕਰ ਪਾਈ। ਉਹਨਾਂ ਦਾ ਆਪਣਾ ਸਟੈਂਡ ਸੀ, ਉਹ ਨਹੀਂ ਵਿਕੇ। ਉਹ ਪੰਜਾਬ ਹਿੱਤ ਲਈ ਉੱਥੇ ਸਟੈਂਡ ਲਿਆ ਉਹਨਾਂ ਨੇ, ਉਹਨਾਂ ਨੇ ਗਠਬੰਧਨ ਤੋੜਿਆ ਨਾ।
ਮੈਂ ਇੱਥੇ ਗੱਲ ਕਰਨੀ ਚਾਹੁੰਦਾ ਹਾਂ, ਪ੍ਰਦੀਪ ਕਲੇਰ ਦੀ ਇੱਕ ਇੰਟਰਵਿਊ ਆਉਂਦੀ ਹੈ, ਤੁਸੀਂ ਕਹਿੰਦੇ ਕਿ ਬਾਦਲ ਸਾਹਿਬ ਨਹੀਂ ਵਿਕੇ, ਪਰ ਪ੍ਰਦੀਪ ਕਲੇਰ ਕਹਿੰਦਾ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੀਗਾ ਕਿ ਸੌਦਾ ਸਾਧ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਸ ਵੇਲੇ ਲੁਕ ਛੁਪ ਕੇ ਸਵਿਫਟ ਗੱਡੀ ਦੇ ਵਿੱਚ ਡੇਰੇ ਜਾਂਦੇ ਨੇ ਤੇ ਸੌਦਾ ਸਾਧ ਨੂੰ ਮਿਲਦੇ ਨੇ ਵੋਟਾਂ ਵਾਸਤੇ। ਉਸ ਵੇਲੇ ਫਿਰ ਕਿੱਥੇ ਜਾਂਦੀ ਹੈ ਕ੍ਰੈਡੀਬਿਲਟੀ ਸੁਖਬੀਰ ਬਾਦਲ ਦੀ?
ਇਹ ਗੱਲ ਕਿੰਨੇ ਚਿਰ ਪੁਰਾਣੀ ਹੈ ਮੈਨੂੰ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ, ਤੇ ਜਦ ਤੱਕ ਮੈਨੂੰ ਜਾਣਕਾਰੀ ਨਹੀਂ ਹੁੰਦੀ ਮੈਂ ਸਟੇਟਮੈਂਟ ਨਹੀਂ ਦੇਣੀ ਹੈ, ਕਿਉਂਕਿ ਮੈਂ ਕਿਸੇ ਦੀ ਸੁਣੀ ਤੇ ਸਟੇਟਮੈਂਟ ਨਹੀਂ ਦਿੱਤੀ, ਅੱਜ ਤੱਕ ਨਹੀਂ ਦਿੱਤੀ। ਇਹ ਮੇਰੇ ਅਸੂਲ ਆ। ਤੇ ਮੈਂ ਇਹਦੇ ਬਾਰੇ ਮੈਂ ਜ਼ਰੂਰ ਇਹਦੇ ਵਿੱਚ ਮੈਂ ਸਟੱਡੀ ਕਰਾਂਗੀ, ਤੁਹਾਡੇ ਤੋਂ ਮੈਂ ਸੁਣੀ ਇਹ ਗੱਲ। ਤੇ ਸਟੇਟਮੈਂਟਸ ਆਏ ਦਿਨ ਮੀਡੀਆ 'ਚ ਬਹੁਤ ਸਾਰੀਆਂ ਆਉਂਦੀਆਂ, ਤੇ ਮੈਂ ਕਈ ਵਾਰ ਸਰਚ ਵੀ ਕਰਦੀ ਹਾਂ। ਜਿੱਥੇ ਮੈਂ ਸਰਚ ਕਰਦੀ ਹਾਂ, ਜਦੋਂ ਮੈਨੂੰ ਉਹਦੇ ਕੋਈ ਪੁਖਤਾ ਸਬੂਤ ਹੈ, ਮੇਰੇ ਕੋਲ ਐਵੀਡੈਂਸ ਹੋ ਗਏ, ਡੈਫੀਨੇਟਲੀ ਮੈਂ ਜਵਾਬ ਦੇਵਾਂਗੀ ਇਸ ਚੀਜ਼ ਦਾ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕਿ ਜੋ ਸਥਿਤੀ ਹੁਣ ਬਣੀ ਹੋਈ ਹੈ, ਇਹਦਾ ਭਵਿੱਖ ਕੀ ਹੈ? ਕਿਉਂਕਿ ਇੱਕ ਪਾਸੇ ਤਾਂ ਬਾਗੀ ਧੜਾ ਆ, ਉਹਦੇ ਵਿੱਚੋਂ ਜਿਹੜੇ ਲੀਡਰ ਕੱਢ ਵੀ ਦਿੱਤੇ ਨੇ, ਹਾਲਾਂਕਿ ਉਹਨਾਂ ਨੇ ਆਪਣਾ ਪ੍ਰੈਜ਼ੀਡੀਅਮ ਬਣਾਉਣਾ ਸ਼ੁਰੂ ਕਰਤਾ, ਆਪਣੀ ਜਿਹੜੀ ਉਹ ਕਮੇਟੀ ਬਣਾਉਣੀ ਸ਼ੁਰੂ ਕਰਤੀ ਹੋਈ ਹੈ, ਇੱਧਰੋਂ ਕਮੇਟੀ ਭੰਗ ਹੋ ਚੁੱਕੀ ਹੈ। ਹੁਣ ਕੀ ਆਹ ਮੰਨ ਲਈਏ ਸੁਖਬੀਰ ਸਿੰਘ ਬਾਦਲ ਦਾ ਕਿਲ੍ਹਾ ਢਹਿ ਢੇਰੀ ਹੋਣ ਲੱਗਿਆ?
ਇੱਦਾਂ ਦਾ ਕੁਛ ਨਹੀਂ ਹੈ, ਥੋੜ੍ਹਾ ਸਮਾਂ ਰੁਕੋ ਤੁਸੀਂ, ਤੁਸੀਂ ਵੇਖੋਗੇ। ਇੱਕ ਕਹਿੰਦੇ ਨਾ ਰਿਬੂਟ ਆਪਾਂ ਕਰਦੇ ਆ, ਰੀਸਟਾਰਟ ਕਰਦੇ ਕਿਸੇ ਵੀ ਚੀਜ਼ ਨੂੰ, ਇੱਕ ਰੀਸਟਾਰਟ ਆ। ਤੇ ਜਦੋਂ ਰੀਸਟਾਰਟ ਤੁਸੀਂ ਆਪਣੇ ਫੋਨ ਨੂੰ ਵੀ ਕਰੋ ਨਾ, ਤਾਂ ਫੋਨ ਦੀ ਸਪੀਡ ਵੱਧ ਜਾਂਦੀ ਹੈ। ਤੇ ਇਹ ਸਮਝ ਲਓ ਤੁਸੀਂ ਇਹ ਰੀਸਟਾਰਟ ਆ, ਤੁਹਾਨੂੰ ਆਉਣ ਵਾਲੇ ਟਾਈਮ 'ਚ ਰਿਜ਼ਲਟ ਨਜ਼ਰ ਆ ਜਾਊਗਾ।
ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟਸ ਕਹਿੰਦੇ ਨਜ਼ਰ ਆਉਣਗੇ, ਪਰ ਕਿਹਨਾਂ ਹਾਲਾਤਾਂ ਦੇ ਵਿੱਚ ਔਰ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਇਹਨੂੰ ਓਵਰਕਮ ਕਰ ਸਕਣਗੇ, ਕਰ ਸਕਣਗੇ ਜਾਂ ਨਹੀਂ, ਇਹ ਵੀ ਸਮੇਂ ਤੇ ਨਿਰਭਰ ਹੈ। ਜੋ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.